ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਪਿੰਡ ਬੁਰਜ ਮਹਿਮੇ, ਜੋ ਕਿ ਜ਼ਿਲ੍ਹਾ ਬਠਿੰਡਾ 'ਚ ਪੈਂਦਾ ਹੈ। ਤੇ ਇਸ ਪਿੰਡ ਦੇ ਵਿੱਚ ਮਾਤਾ ਸੀਤਲਾ ਦਾ ਮੰਦਿਰ ਮੌਜੂਦ ਆ, ਜਿੱਥੇ ਕਿ ਹਰ ਸਾਲ ਅਪ੍ਰੈਲ ਦੇ ਮਹੀਨੇ ਦੇ ਵਿੱਚ ਮਾਤਾ ਦਾ ਮੇਲਾ ਹੁੰਦਾ ਤੇ ਇੱਥੇ ਬਹੁਤ ਹੀ ਦੂਰ ਤੋਂ ਦੂਰ ਤੱਕ ਦੀਆਂ ਸੰਗਤਾਂ ਇੱਥੇ ਆਉਂਦੀਆਂ ਨੇ, ਆਪਦੀ ਸ਼ਰਧਾ ਮੁਤਾਬਕ ਇੱਥੇ ਸੁੱਖਾਂ ਸੁੱਖ ਕੇ ਜਾਂਦੀਆਂ ਨੇ, ਜਿਵੇਂ ਕਿ ਨਵੇਂ ਵਿਆਹੇ ਜੋੜੇ ਜਾਂ ਕੋਈ ਆਪਣੇ ਬਾਲ ਬੱਚੇ ਲਈ ਸੁੱਖ ਸ਼ਾਂਤੀ ਮੰਗਦਾ ਜਾਂ ਬੱਚੇ ਲਈ ਤੇ ਜਾਂ ਕੋਈ ਆਪਣੇ ਸਰੀਰ ਦੇ ਲਈ ਤੰਦਰੁਸਤੀ, ਕੰਮਕਾਰ ਦੇ ਲਈ। ਸੋ ਇਹ ਮੇਲਾ ਹਰ ਸਾਲ ਬਹੁਤ ਹੀ ਜ਼ਿਆਦਾ ਭਰਦਾ ਜੀ ਤੇ ਦੂਰੋਂ ਦੂਰੋਂ ਲੋਕ ਚਾਈਂ ਚਾਈਂ ਇੱਥੇ ਆਉਂਦੇ ਆ ਤੇ ਜਿਹੜੇ ਢੋਲੀ ਨੇ ਉਹ ਢੋਲ ਵਜਾ ਕੇ ਆਪਣੀ ਕਲਾਕਾਰੀ ਦਿਖਾਉਂਦੇ ਆ ਤੇ ਲੋਕ ਚਾਈਂ ਚਾਈਂ ਇੱਥੇ ਭੰਗੜਾ ਪਾਉਂਦੇ ਆ ਤੇ ਮਾਤਾ ਦੇ ਦਰਬਾਰ 'ਤੇ ਮੱਥਾ ਟੇਕ ਕੇ ਸੋ ਖੁਸ਼ੀ ਖੁਸ਼ੀ ਇੱਥੇ ਜਿਹੜਾ ਹੈਗਾ ਕਿ ਲੋਕ ਸੰਗਤਾਂ ਉਸ ਤੋਂ ਬਾਅਦ ਆਪਣੇ ਘਰਾਂ ਨੂੰ ਚਲੀਆਂ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਲੋਕ ਕਿੰਨੇ ਚਾਅ ਦੇ ਨਾਲ ਇਸ ਮੇਲੇ ਨੂੰ ਮਨਾ ਰਹੇ ਨੇ। ਇਸ ਮੇਲੇ 'ਤੇ ਹਰ ਕੋਈ ਪਹੁੰਚਦਾ, ਕੋਈ ਜਾਤੀਵਾਦੀ ਦਾ ਇੱਥੇ ਹੈ ਨਹੀਂ ਗਾ, ਹਰ ਕੋਈ ਇੱਥੇ ਪਹੁੰਚਦਾ ਹੈ ਤੇ ਹਰ ਕੋਈ ਇੱਥੇ ਆਪਣਾ ਆਪਣੀਆਂ ਸੁੱਖਾਂ ਸੁੱਖਦਾ, ਜਿਹਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ, ਉਹ ਆਪਦੀ ਸ਼ਰਧਾ ਮੁਤਾਬਕ ਇੱਥੇ ਸੁੱਖ ਚੜ੍ਹਾ ਜਾਂਦਾ। ਸੋ ਇਸ ਮੇਲੇ ਨੂੰ ਬੜੇ ਹੀ ਚਾਵਾਂ ਨਾਲ ਤੇ ਪਿਆਰ ਨਾਲ ਮਨਾਇਆ ਜਾਂਦਾ। ਬਹੁਤ ਹੀ ਜ਼ਿਆਦਾ ਇੱਥੇ ਇਕੱਠ ਹੁੰਦਾ ਲੋਕਾਂ ਦਾ। ਤੁਸੀਂ ਦੇਖ ਸਕਦੇ ਹੋ ਰਾਤ ਦਾ ਸਮਾਂ ਹੈ, ਰਾਤ ਨੂੰ ਇੱਥੇ ਹੁਣ ਲੋਕ ਚੌਂਕੀਆਂ ਭਰ ਰਹੇ ਨੇ। ਤੇ ਇੱਧਰ ਸਾਡੇ ਭਰਾ ਜੀ ਬ੍ਰੈਡਾਂ ਦਾ ਲੰਗਰ ਲਾਉਣਗੇ, ਉਹਦੀ ਤਿਆਰੀ ਕਰ ਰਹੇ ਆ ਤੇ ਰੋਟੀ ਸਬਜ਼ੀ ਦਾ ਵੀ ਜਿਹੜਾ ਹੈਗਾ ਉਹ ਪ੍ਰਬੰਧ ਕਰ ਰਹੇ ਆ ਸੰਗਤਾਂ ਰਾਹੀਂ। ਬਿਲਕੁਲ ਜਿਹੜਾ ਫ੍ਰੀ ਦਾ ਲੰਗਰ ਹੈ, ਇਹ ਹਰ ਸਾਲ ਆਏ ਸਾਲ ਲਾਉਂਦੇ ਨੇ ਇੱਥੇ। ਸੋ ਤਿਆਰੀਆਂ ਤੁਸੀਂ ਦੇਖ ਸਕਦੇ ਹੋ ਸੰਗਤਾਂ ਵੱਲੋਂ ਪੂਰੀਆਂ ਫੁੱਲ ਨੇ। ਆਹ ਦਾਲਾਂ ਸਬਜ਼ੀਆਂ ਜਿਹੜੀਆਂ ਹੈਗੀਆਂ ਇਹਨਾਂ ਨੇ ਧਰਤੀਆਂ ਤੇ ਰੋਟੀ ਉੱਧਰ ਬਣੀ ਜਾਂਦੀ ਆ ਤੇ ਬ੍ਰੈਡਾਂ ਦਾ ਲੰਗਰ ਆ ਜਿਹੜਾ ਉਹ ਸੁਬਾਹ ਤੱਕ ਇਹਨਾਂ ਨੇ ਤਿਆਰ ਕਰ ਦੇਣਾ। ਅੱਜ ਰਾਤ ਨੂੰ ਵੀ ਖਵਾਇਆ ਜਾਊਗਾ ਤੇ ਸਵੇਰੇ ਵੀ ਇਹ ਲੰਗਰ ਸੰਗਤਾਂ ਨੂੰ ਛਕਾਇਆ ਜਾਊਗਾ ਜੀ। ਤੇ ਚਲੋ ਜੀ, ਦੇਖਦੇ ਹਾਂ ਆਪਾਂ ਪੂਰੇ ਮੇਲੇ ਦਾ ਆਨੰਦ ਲੈਂਦੇ ਹਾਂ ਜੀ।
ਹਾਂ, ਉਸਤਾਦ ਕਹਿੰਦਾ, ਅੰਦਰਾ ਮਨ ਕਾਰੀਗਰ ਰਹਿ ਤੂੰ ਤਾਂ ਕਾਰੀਗਰ ਮੈਂ ਉਸਤਾਦਾਂ ਨਾਲ। ਗੰਢੇ ਲਿਆਓ ਉਸਤਾਦ।
ਗੰਢੇ ਹੁਣ ਕੱਟਣਗੇ ਤਾਂ ਹੀ ਹੈ।
ਗੰਢੇ ਕੱਟੋ ਮਾਰਾ, ਗੰਢੇ ਕੱਟੋ, ਜੈ ਮਾਤਾ ਦੀ।
ਸਾਹਮਣੇ ਲੈ ਆਓ, ਉਹ ਬਾਈ ਦੇਈ ਜਾਂਦਾ। ਉਧਰ ਦੇ।
ਤੇ ਗਰਮੀ ਦੂਰ ਕਰੋ। ਇੱਧਰ ਵੀਰ ਜੀ, ਇੱਧਰ, ਇੱਧਰ ਆਓ ਤੇ ਪੀਓ ਮੈਂਗੋ ਮਿਕਸ। 10 ਰੁਪਈਆਂ ਦਾ ਗਲਾਸ, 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 10।